ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਅਨਹਦ ਨਾਦ ਨੂੰ ਕਿਵੇਂ ਸੁਣੀਏ। ਅਨਹਦ ਨਾਦ ਦਾ ਜ਼ਿਕਰ ਸਾਡੇ ਧਰਮ ਸ਼ਾਸਤਰਾਂ ਵਿੱਚ, ਸਾਡੇ ਧਰਮ ਗ੍ਰੰਥਾਂ ਦੇ ਵਿੱਚ ਆਮ ਆਉਂਦਾ ਹੈ। ਅਨਹਦ ਨਾਦ ਕੀ ਹੈ, ਅਨਹਦ ਨਾਦ ਨੂੰ ਕਿਵੇਂ ਸੁਣਿਆ ਜਾ ਸਕਦਾ ਹੈ? ਬਹੁਤ ਸਾਰੀਆਂ ਅਭਿਆਸੀ ਰੂਹਾਂ ਹਨ ਜੋ ਅਨਹਦ ਨਾਦ ਨੂੰ ਸੁਣਨ ਦਾ ਬਾਰੇ ਜ਼ਿਕਰ ਕਰਦੀਆਂ ਹਨ, ਕਾਫੀ ਲੰਮੇ ਸਮੇਂ ਤੋਂ ਅਭਿਆਸ ਕਰ ਰਹੀਆਂ ਹਨ, ਪਰ ਉਹਨਾਂ ਨੂੰ ਅਨਹਦ ਨਾਦ ਸੁਣਾਈ ਨਹੀਂ ਦਿੱਤਾ। ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਅਨਹਦ ਨਾਦ ਬ੍ਰਹਮ ਦੀ ਧੁਨ ਹੈ ਜੋ ਸਾਡੇ ਅੰਦਰੋਂ ਉਪਜਦੀ ਹੈ, ਸਾਡੇ ਹਿਰਦੇ ਚੋਂ ਜਾਂ ਸਾਡੇ ਮਨ ਚੋਂ ਉਪਜਦੀ ਹੈ। ਇਸ ਨੂੰ ਬ੍ਰਹਮ ਦੀ ਧੁਨ ਕਹਿ ਸਕਦੇ ਹਾਂ, ਇਸ ਨੂੰ ਬ੍ਰਹਿਮੰਡ ਦੀ ਧੁਨ ਵੀ ਕਹਿ ਸਕਦੇ ਹਾਂ। ਇਹ ਜੋ ਧੁਨ ਹੈ, ਇਹ ਕੰਨਾਂ ਨਾਲ ਨਹੀਂ ਸੁਣਾਈ ਦਿੰਦੀ, ਇਹ ਅਵਚੇਤਨ ਮਨ ਦੇ ਨਾਲ ਸੁਣਾਈ ਦਿੰਦੀ ਹੈ। ਜਿਉਂ ਹੀ ਸਾਡਾ ਮਨ ਸ਼ਾਂਤ ਹੁੰਦਾ ਤੇ ਇਹ ਧੁਨ ਸਾਨੂੰ ਸੁਣਾਈ ਦੇਣੀ ਸ਼ੁਰੂ ਹੋ ਜਾਂਦੀ ਹੈ। ਪਰ ਅਜੋਕੇ ਸਮੇਂ ਦੇ ਵਿੱਚ ਜੋ ਮਨੁੱਖ ਦੇ ਹਾਲਾਤ ਹਨ, ਮਨੁੱਖ ਆਪਣੇ ਮਨ ਨੂੰ ਟਿਕਾ ਨਹੀਂ ਪਾ ਰਿਹਾ, ਮਨੁੱਖ ਸ਼ਾਂਤ ਨਹੀਂ ਹੋ ਪਾ ਰਿਹਾ, ਜਿਸ ਦੀ ਵਜ੍ਹਾ ਦੇ ਕਰਕੇ ਉਹਨਾਂ ਨੂੰ ਇਹ ਧੁਨ ਸੁਣਾਈ ਨਹੀਂ ਦੇ ਰਹੀ। ਬਹੁਤੇ ਮਨੁੱਖ ਹੰਕਾਰ ਦੇ ਨਾਲ ਭਰ ਗਏ ਹਨ, ਦੁਨਿਆਵੀ ਚੀਜ਼ਾਂ ਦੇ ਨਾਲ ਭਰ ਗਏ ਨੇ। ਅਧਿਆਤਮਿਕਤਾ ਤੋਂ ਅੱਜ ਦਾ ਮਨੁੱਖ ਕੋਹਾਂ ਦੂਰ ਹੋ ਗਿਆ ਹੈ, ਜਿਸ ਦੀ ਵਜ੍ਹਾ ਦੇ ਕਰਕੇ ਮਨੁੱਖ ਚਿੜਚਿੜਾ, ਹੰਕਾਰੀ ਹੋ ਗਿਆ ਹੈ, ਡਰ ਚਿੰਤਾ ਦੇ ਨਾਲ ਭਰ ਗਿਆ ਹੈ। ਸੋ ਮਨੁੱਖ ਜੋ ਚੀਜ਼ ਪ੍ਰਤੱਖ ਸਾਹਮਣੇ ਦਿਖਾਈ ਦਿੰਦੀ ਹੈ ਉਸ ਤੇ ਭਰੋਸਾ ਕਰਦਾ ਹੈ, ਲੁਕੀ ਹੋਈ ਚੀਜ਼ ਤੇ ਭਰੋਸਾ ਨਹੀਂ ਕਰਦਾ। ਅਜੋਕਾ ਮਨੁੱਖ ਨਾਸਤਿਕ ਹੋਣ ਦੇ ਨਾਲ ਨਾਲ ਧਰਮ, ਧਿਆਨ, ਸਮਾਧੀ, ਸਿਮਰਨ ਤੋਂ ਬਹੁਤ ਦੂਰ ਹੋ ਚੁੱਕਾ ਹੈ। ਸੋ ਆਪਾਂ ਜੇ ਗੱਲ ਕਰ ਰਹੇ ਹਾਂ ਅਨਹਦ ਨਾਦ ਦੀ ਧੁਨ ਨੂੰ ਕਿਵੇਂ ਸੁਣੀਏ, ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਅਨਹਦ ਨਾਦ ਦੀ ਧੁਨ ਸ਼ਾਂਤ ਮਨ ਦੇ ਨਾਲ ਸੁਣਾਈ ਦਿੰਦੀ ਹੈ ਜਦੋਂ ਸਾਡੇ ਮਨ ਦੇ ਸਾਰੇ ਵਿਚਾਰ ਮਰ ਜਾਂਦੇ ਹਨ ਜਾਂ ਖਤਮ ਹੋ ਜਾਂਦੇ ਹਨ ਜਾਂ ਰੁਕ ਜਾਂਦੇ ਹਨ, ਉਦੋਂ ਅਨਹਦ ਨਾਦ ਦੀ ਧੁਨ ਸੁਣਾਈ ਦਿੰਦੀ ਹੈ। ਸੋ ਅਨਹਦ ਨਾਦ ਦੀਆਂ ਜੋ ਧੁਨਾਂ ਦਾ ਅਸੀਂ ਪਹਿਲਾਂ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਹੈ ਕਿ ਕਦੇ ਬੰਸਰੀ ਦੀ ਜਾਂ ਛਣ ਛਣ ਦੀ ਆਵਾਜ਼ ਜਾਂ ਜਿਵੇਂ ਟਿੱਡੀ ਦੀ ਆਵਾਜ਼, ਸਮੁੰਦਰ ਦੀਆਂ ਲਹਿਰਾਂ ਦੀ ਆਵਾਜ਼, ਬਾਰਿਸ਼ ਦੀ ਆਵਾਜ਼ ਜਾਂ ਫਿਰ ਹਵਾਵਾਂ ਦੀ ਆਵਾਜ਼ ਇਸ ਤਰ੍ਹਾਂ ਸੁਣਾਈ ਦਿੰਦੀ ਹੈ ਜਾਂ ਘੰਟੀ ਦੀ ਆਵਾਜ਼ ਸੁਣਾਈ ਦਿੰਦੀ ਹੈ। ਇਹ ਅਨਹਦ ਨਾਦ ਦੀ ਧੁਨ ਹੈ। ਸੋ ਆਪਾਂ ਅਨਹਦ ਨਾਦ ਦੀ ਧੁਨ ਨੂੰ ਸੁਣਨ ਦੇ ਲਈ ਆਪਣੇ ਮਨ ਨੂੰ ਸ਼ਾਂਤ ਕਰਨਾ ਹੈ, ਮਨ ਨੂੰ ਵਿਚਾਰਾਂ ਤੋਂ ਰਹਿਤ ਕਰਨਾ ਹੈ, ਖਿਆਲਾਂ ਤੋਂ ਰਹਿਤ ਕਰਨਾ ਹੈ। ਸੋ ਅਸੀਂ ਧਿਆਨ ਜਦੋਂ ਕਰਦੇ ਹਾਂ, ਅਸੀਂ ਜ਼ਬਰਦਸਤੀ ਆਪਣੇ ਮਨ ਦੇ ਵਿੱਚ ਉਹਨਾਂ ਵਿਚਾਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਜੋ ਵਿਚਾਰ ਸਾਡੇ ਮਨ ਦੇ ਵਿੱਚ ਚੱਲ ਰਹੇ ਹਨ, ਐਕਟਿਵ ਹਨ। ਜਦੋਂ ਅਸੀਂ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇਹ ਵਿਚਾਰ ਹੋਰ ਪ੍ਰਬਲ ਹੋ ਜਾਂਦੇ ਹਨ, ਹੋਰ ਮਜ਼ਬੂਤ ਹੋ ਜਾਂਦੇ ਤੇ ਇਹ ਹੋਰ ਜ਼ਿਆਦਾ ਸਾਡੇ ਮਨ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਹਨ। ਸੋ ਜਦੋਂ ਹੀ ਇਹ ਅਨਹਦ ਨਾਦ ਦੀ ਧੁਨ ਨੂੰ ਅਸੀਂ ਸੁਣਨ ਬੈਠਦੇ ਹਾਂ ਤਾਂ ਅਸੀਂ ਜ਼ੋਰ ਦੇਣਾ ਸ਼ੁਰੂ ਕਰ ਦਿੰਦੇ ਹਾਂ ਆਪਣੇ ਮਨ ਦੇ ਉੱਤੇ ਵੀ ਅਸੀਂ ਕਿਸੇ ਧੁਨ ਨੂੰ ਸੁਣ ਲਈਏ। ਇਹ ਇਸ ਤਰ੍ਹਾਂ ਵੀ ਨਹੀਂ ਸੁਣਾਈ ਦੇਵੇਗੀ, ਕਿਉਂਕਿ ਜਦੋਂ ਅਸੀਂ ਮਨ ਦੇ ਉੱਤੇ ਜ਼ੋਰ ਦੇ ਦਿੰਦੇ ਹਾਂ, ਇਹ ਇੱਕ ਤਰ੍ਹਾਂ ਦਾ ਖਿਆਲ ਹੀ ਹੈ। ਜੇ ਅਸੀਂ ਇਹ ਧਾਰ ਕੇ ਬੈਠੇ ਵੀ ਅਸੀਂ ਅਨਹਦ ਨਾਦ ਨੂੰ ਸੁਣਨਾ ਹੈ ਤੇ ਇਹ ਵੀ ਇੱਕ ਵਿਚਾਰ ਹੀ ਹੈ। ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵਿਚਾਰ ਨਹੀਂ ਲੈਣਾ, ਸਿਰਫ ਅਸੀਂ ਬੈਠਣਾ ਹੈ। ਬੈਠਣਾ ਕਿਵੇਂ ਹੈ, ਅਸੀਂ ਕਿਵੇਂ ਇਸ ਅਨਹਦ ਨਾਦ ਦੀ ਧੁਨ ਨੂੰ ਸੁਣ ਸਕਦੇ ਹਾਂ, ਇਹੀ ਅੱਜ ਤੁਹਾਡੇ ਨਾਲ ਅਸੀਂ ਵਿਚਾਰ ਕਰਨ ਆਏ ਹਾਂ। ਅਨਹਦ ਨਾਦ ਦੀਆਂ ਬਹੁਤ ਸਾਰੀਆਂ ਵਿਧੀਆਂ ਹਨ ਸੁਣਨ ਦੀਆਂ ਵੀ ਇਹਨਾਂ ਨੂੰ ਕਿਵੇਂ ਸੁਣਿਆ ਜਾ ਸਕਦਾ ਹੈ।
ਸੋ ਜਿਹੜੀ ਅੱਜ ਅਸੀਂ ਤੁਹਾਡੇ ਨਾਲ ਵਿਧੀ ਅਸੀਂ ਸਾਂਝੀ ਕਰਨ ਲੱਗੇ ਹਾਂ, ਇਹ ਸਾਡੇ ਸਵਾਸਾਂ ਦੇ ਨਾਲ ਜੁੜੀ ਹੋਈ ਹੈ। ਅਨਹਦ ਨਾਦ ਦੀ ਧੁਨ ਨੂੰ ਸੁਣਨ ਦੇ ਲਈ ਸਾਨੂੰ ਆਪਣੇ ਸਵਾਸਾਂ ਦੇ ਉੱਤੇ ਧਿਆਨ ਲਗਾਉਣਾ ਹੈ। ਸਵਾਸ ਅੰਦਰ ਆਵੇ ਤੇ ਬਾਹਰ ਜਾਵੇ, ਤੇ ਜਿਹੜੀ ਧੁਨ ਸਾਡੇ ਸਵਾਸਾਂ ਦੇ ਰਾਹੀਂ ਪੈਦਾ ਹੋਊਗੀ, ਅੰਦਰ ਜਾਂਦੇ ਜੋ ਆਵਾਜ਼ ਸਾਨੂੰ ਸੁਣਾਈ ਦੇਵੇਗੀ ਤੇ ਬਾਹਰ ਆਉਂਦਿਆਂ ਸੁਣਾਈ ਦੇਵੇਗੀ, ਉਸ ਧੁਨ ਦੇ ਉੱਤੇ ਵੀ ਧਿਆਨ ਲਗਾਉਣਾ ਹੈ। ਹੌਲੀ ਹੌਲੀ ਇਹ ਧੁਨ ਤੁਹਾਡੇ ਖਤਮ ਹੋ ਜਾਵੇਗੀ, ਬਾਹਰ ਦੀਆਂ ਧੁਨਾਂ ਵੀ ਇਸ ਦੇ ਨਾਲ ਹੀ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਖਿਆਲ ਰਹੇ, ਤੁਹਾਡਾ ਜਿਹੜੇ ਸਵਾਸ ਦੀ ਗਹਿਰਾਈ ਉਹ ਤੁਹਾਡੀ ਨਾਭੀ ਤੋਂ ਹੇਠਾਂ ਤੱਕ ਹੋਣੀ ਚਾਹੀਦੀ ਹੈ। ਜੋ ਸਾਡਾ ਸਵਾਸ ਹੈ ਉਹ ਨਾਭੀ ਤੋਂ ਹੇਠਾਂ ਤੱਕ ਜਾਣਾ ਚਾਹੀਦਾ ਹੈ, ਪੇਟ ਪੂਰਾ ਫੁੱਲਣਾ ਚਾਹੀਦਾ ਹੈ। ਹੁਣ ਜਿਵੇਂ ਅੱਜ ਕੱਲ੍ਹ ਦੇ ਜਿੰਮ ਵਾਲੇ ਮੁੰਡੇ ਹਨ, ਇਹ ਸਿਰਫ ਆਪਣੇ ਸਵਾਸ ਨੂੰ ਛਾਤੀ ਤੱਕ ਰੱਖਦੇ ਹਨ, ਜੋ ਡਰ ਅਤੇ ਚਿੰਤਾ ਨੂੰ ਪੈਦਾ ਕਰਦਾ ਹੈ, ਬਿਮਾਰੀਆਂ ਨੂੰ ਪੈਦਾ ਕਰਦਾ ਹੈ। ਸੋ ਆਪਣੇ ਇਹ ਧਿਆਨ ਰੱਖੋ ਵੀ ਤੁਹਾਡਾ ਜੋ ਸਵਾਸ ਹੈ ਉਸ ਦੀ ਗਹਿਰਾਈ ਨਾਭੀ ਤੋਂ ਹੇਠਾਂ ਤੱਕ ਹੋਵੇ। ਸੋ ਜਿਉਂ ਹੀ ਅਸੀਂ ਆਪਣੇ ਧਿਆਨ ਦੇਵਾਂਗੇ ਸਵਾਸਾਂ ਦੇ ਉੱਤੇ, ਅੰਦਰ ਜਾਂਦੇ ਸਵਾਸ ਤੇ ਬਾਹਰ ਆਉਂਦੇ ਸਵਾਸ ਦੇ ਉੱਤੇ, ਜੋ ਉਹਦੇ ਨਾਲ ਧੁਨ ਚੱਲਦੀ ਹੈ, ਜੋ ਧੁਨ ਪੈਦਾ ਹੁੰਦੀ ਹੈ ਸਵਾਸ ਦੀ, ਉਸ ਧੁਨ ਨੂੰ ਸੁਣਦਿਆਂ ਅਸੀਂ ਉਸ 'ਤੇ ਧਿਆਨ ਲਗਾਵਾਂਗੇ। ਹੌਲੀ ਹੌਲੀ ਸਾਡੇ ਵਿਚਾਰ ਖਤਮ ਹੋਣੇ ਸ਼ੁਰੂ ਹੋ ਜਾਣਗੇ। ਨੀਂਦ ਵਿੱਚ ਨਹੀਂ ਉਤਰਨਾ। ਇਸ ਪ੍ਰਕਿਰਿਆ ਦੇ ਦੌਰਾਨ ਤੁਹਾਨੂੰ ਨੀਂਦ ਵੀ ਆਵੇਗੀ, ਪਰ ਨੀਂਦ ਵਿੱਚ ਨਹੀਂ ਉਤਰਨਾ। ਕੋਈ ਸੁੱਖ ਆਸਣ ਲੈ ਲੈਣਾ, ਕਿਸੇ ਵੀ ਤਰੀਕੇ ਨਾਲ ਤੁਸੀਂ ਬੈਠ ਸਕਦੇ ਹੋ, ਢੋਲ ਲਗਾ ਕੇ ਬੈਠ ਸਕਦੇ ਹੋ, ਚੌਕੜਾ ਮਾਰ ਕੇ ਬੈਠ ਸਕਦੇ ਹੋ, ਕਿਸੇ ਚੀਜ਼ ਦਾ ਸਹਾਰਾ ਲੈ ਕੇ ਬੈਠ ਸਕਦੇ ਹੋ, ਪਰ ਨੀਂਦ ਵਿੱਚ ਨਹੀਂ ਉਤਰਨਾ। ਸਵਾਸ ਤੁਹਾਡਾ ਅੰਦਰ ਗਿਆ, ਬਾਹਰ ਆਇਆ, ਅੰਦਰ ਗਿਆ, ਬਾਹਰ ਆਇਆ। ਇਸ ਤਰੀਕੇ ਦੇ ਨਾਲ ਸਵਾਸ ਉੱਤੇ ਧਿਆਨ ਲਗਾਓਗੇ, ਤੁਹਾਡੇ ਮਨ ਦੇ ਵਿਚਾਰ ਆਪਣੇ ਆਪ ਖਤਮ ਹੋਣੇ ਸ਼ੁਰੂ ਹੋ ਜਾਣਗੇ, ਵਿਲੀਨ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੇ ਅੰਦਰ ਇੱਕ ਗਹਿਰੀ ਧੁੱਪ ਚੁੱਪ ਛਾ ਜਾਵੇਗੀ, ਅੰਦਰੋਂ ਤੁਹਾਨੂੰ ਰੋਸ਼ਨੀਆਂ ਦਾ ਪ੍ਰਗਟਾਵਾ ਮਹਿਸੂਸ ਹੋਵੇਗਾ, ਕੋਈ ਰੋਸ਼ਨੀਆਂ ਤੁਹਾਡੇ ਅੰਦਰੋਂ ਤੁਹਾਨੂੰ ਮਹਿਸੂਸ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਕੋਈ ਧੁਨ ਅੰਦਰੋਂ ਅਜੀਬ ਤਰੀਕੇ ਦੀ ਤੁਹਾਨੂੰ ਮਹਿਸੂਸ ਹੋਵੇਗੀ। ਤੁਹਾਡਾ ਮਨ ਬਿਲਕੁਲ ਖਾਲੀ ਤੇ ਸ਼ਾਂਤ ਹੋ ਜਾਵੇਗਾ। ਜਦੋਂ ਤੁਹਾਡਾ ਮਨ ਬਾਹਰ ਦੀਆਂ ਧੁਨਾਂ ਨੂੰ ਸੁਣਨਾ ਬੰਦ ਕਰ ਗਿਆ, ਪਕੜਨਾ ਬੰਦ ਕਰ ਗਿਆ, ਤੁਹਾਡੀ ਅੰਦਰ ਦੀ ਧੁਨ ਦੀ ਪਕੜ ਬਣ ਜਾਵੇਗੀ, ਜੋ ਅਨਹਦ ਨਾਦ ਦੀ ਧੁਨ ਹੋਵੇਗੀ। ਇਹ ਇੱਕ ਧੁਨ ਤੁਹਾਨੂੰ ਸੁਣਾਈ ਨਹੀਂ ਦੇਵੇਗੀ, ਇਕੱਠੀਆਂ ਧੁਨਾਂ ਤੁਹਾਨੂੰ ਸੁਣਾਈ ਦੇ ਸਕਦੀਆਂ ਹਨ। ਢੋਲਕੀ ਦੀ ਧੁਨ ਸੁਣਾਈ ਦੇ ਸਕਦੀ ਹੈ, ਪਾਇਲ ਦੀ ਧੁਨ ਸੁਣਾਈ ਦੇ ਸਕਦੀ ਹੈ, ਬੰਸਰੀ ਦੀ ਧੁਨ ਸੁਣਾਈ ਦੇ ਸਕਦੀ ਹੈ, ਟਿੱਡੀ ਦੀ ਧੁਨ ਸੁਣਾਈ ਦੇ ਸਕਦੀ ਹੈ, ਲਹਿਰਾਂ ਦੀ ਧੁਨ ਸੁਣਾਈ ਦੇ ਸਕਦੀ ਹੈ, ਘੰਟੀ ਦੀ ਧੁਨ ਸੁਣਾਈ ਦੇ ਸਕਦੀ ਹੈ। ਇਹ ਤੁਹਾਨੂੰ ਧੁਨਾਂ ਇਕੱਠੀਆਂ ਵੀ ਸੁਣਾਈਆਂ ਦੇਣਗੀਆਂ। ਜਦੋਂ ਤੁਹਾਨੂੰ ਇਹ ਧੁਨਾਂ ਸੁਣਾਈ ਦੇਣਗੀਆਂ ਤਾਂ ਤੁਸੀਂ ਬ੍ਰਹਮ ਦਵਾਰ ਦੇ ਵਿੱਚ ਜਾ ਪ੍ਰਵੇਸ਼ ਹੋਵੋਗੇ। ਉੱਥੇ ਤੁਹਾਨੂੰ ਰੋਸ਼ਨੀਆਂ ਦਾ ਅਨੁਭਵ ਹੋ ਸਕਦਾ ਹੈ, ਪਰ ਕਲਪਨਾ ਕਰਦਿਆਂ ਹੋਇਆਂ ਧਿਆਨ ਵਿੱਚ ਨਹੀਂ ਬੈਠਣਾ। ਆਪਾਂ ਇੱਥੇ ਅਸੀਂ ਗਲਤੀ ਕੀ ਕਰਦੇ ਹਾਂ, ਆਪਣੇ ਸਰੀਰ ਨੂੰ ਇਸ ਤਰੀਕੇ ਦੇ ਨਾਲ ਅਸੀਂ ਲੈ ਲੈਂਦੇ ਹਾਂ ਜਿਵੇਂ ਅਸੀਂ ਕੋਈ ਦੌੜ ਜਿੱਤਣੀ ਹੋਵੇ, ਕੋਈ ਜੰਗ ਜਿੱਤਣੀ ਹੋਵੇ, ਪਾਗਲਾਂ ਦੀ ਤਰ੍ਹਾਂ ਅਸੀਂ ਸਿਮਰਨ ਕਰਨਾ ਸ਼ੁਰੂ ਕਰ ਦਿੰਦੇ ਹਾਂ ਵੀ ਅੱਜ ਅਸੀਂ ਅੱਜ ਹੀ ਉਸ ਧੁਨ ਨੂੰ, ਉਸ ਅਨੁਭਵ ਨੂੰ ਪ੍ਰਾਪਤ ਕਰ ਲਵਾਂਗੇ। ਸ਼ਾਂਤੀ ਦੇ ਨਾਲ ਬੈਠਣਾ, ਇੱਕ ਦਿਨ, 2 ਦਿਨ, 3 ਦਿਨ, 4 ਦਿਨ ਅਭਿਆਸ ਤੋਂ ਬਾਅਦ ਤੁਹਾਨੂੰ ਇਹ ਅਨੁਭਵ ਹੋਵੇਗਾ। ਤੇ ਕੋਸ਼ਿਸ਼ ਇਹ ਰਵੇ ਇਸ ਅਭਿਆਸ ਨੂੰ ਕਰਨ ਦਾ ਜੋ ਸਮਾਂ ਹੈ ਰਾਤ ਦਾ ਹੋਵੇ, ਕਿਉਂਕਿ ਉਸ ਸਮੇਂ ਇਸ ਧੁਨ ਨੂੰ ਪਕੜਨਾ ਆਸਾਨ ਹੁੰਦਾ, ਕਿਉਂਕਿ ਰੌਲਾ ਰੱਪਾ ਬੰਦ ਹੋ ਜਾਂਦਾ ਹੈ। ਤੁਹਾਡਾ ਫੋਨ ਸਾਇਲੈਂਟ ਤੇ ਹੋਵੇ, ਵਾਈਬ੍ਰੇਸ਼ਨ ਤੇ ਵੀ ਨਾ ਹੋਵੇ, ਬਿਲਕੁਲ ਚੁੱਪ ਹੋਵੇ। ਪਹਿਲੀ ਗੱਲ ਫੋਨ ਬੰਦ ਹੋਵੇ, ਕੋਈ ਨੈਟਵਰਕ ਨਾ ਹੋਵੇ।
ਤੁਸੀਂ ਚੁੱਪਚਾਪ ਬੈਠਣਾ, ਖੁੱਲ੍ਹੇ ਡੁੱਲੇ ਕੱਪੜੇ ਪਾ ਕੇ ਬੈਠਣਾ, ਕਿਉਂਕਿ ਤੁਹਾਡੇ ਸਰੀਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤੰਗੀ ਮਹਿਸੂਸ ਨਾ ਹੋਵੇ। ਜਿਸ ਤਰ੍ਹਾਂ ਤੁਹਾਨੂੰ ਆਰਾਮ ਅਨੁਭਵ ਹੁੰਦਾ ਹੈ, ਉਸੇ ਤਰੀਕੇ ਨਾਲ ਤੁਸੀਂ ਬੈਠ ਸਕਦੇ ਹੋ। ਸੋ ਜਦੋਂ ਤੁਸੀਂ ਇਹ ਸਵਾਸਾਂ ਦੇ ਉੱਤੇ ਧਿਆਨ ਲਗਾਓਗੇ, ਅੰਦਰ ਤੁਹਾਡੇ ਵਿਚਾਰ ਖਤਮ ਹੋ ਜਾਣਗੇ, ਬਾਹਰਲੀ ਧੁਨਾਂ ਤੁਹਾਡੇ ਮਨ ਪਕੜਨਾ ਬੰਦ ਕਰ ਦਿੱਤਾ, ਤੁਹਾਡੇ ਅੰਦਰ ਇੱਕ ਗਹਿਰੀ ਸ਼ਾਂਤੀ ਛਾ ਜਾਵੇਗੀ, ਇੱਕ ਹਨੇਰੇ ਤੋਂ ਬਾਅਦ ਇੱਕ ਰੋਸ਼ਨੀ ਦਾ ਅਨੁਭਵ ਹੋਵੇਗਾ, ਉੱਥੇ ਤੁਹਾਨੂੰ ਧੁਨਾਂ ਸੁਣਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ। ਇਹੀ ਅਨਹਦ ਨਾਦ ਦਾ ਅਨੁਭਵ ਤੁਹਾਨੂੰ ਪ੍ਰਾਪਤ ਹੋਵੇਗਾ। ਸੋ ਇਸ ਤੋਂ ਇਲਾਵਾ ਹੋਰ ਵੀ ਕਈ ਵਿਧੀਆਂ ਹਨ, ਉਹਨਾਂ ਦਾ ਜ਼ਿਕਰ ਅਸੀਂ ਫੇਰ ਹੋਰ ਕਿਸੇ ਵੀਡੀਓ ਦੇ ਵਿੱਚ ਕਰਾਂਗੇ। ਅੱਜ ਇਸ ਵਿਧੀ ਦੇ ਰਾਹੀਂ ਤੁਸੀਂ ਅਨਹਦ ਨਾਦ ਦੀ ਧੁਨ ਨੂੰ ਸੁਣਨ ਦੀ ਕੋਸ਼ਿਸ਼ ਕਰਨੀ ਆ। ਸੋ ਕਾਹਲੀ ਨਹੀਂ ਕਰਨੀ, ਜਲਦਬਾਜ਼ੀ ਨਹੀਂ ਕਰਨੀ, ਤੁਹਾਡੇ ਅੰਦਰ ਦੀ ਧੁਨ ਤੁਹਾਨੂੰ ਸੁਣਾਈ ਜ਼ਰੂਰ ਦੇਵੇਗੀ। ਚਿੰਤਾ ਵਿੱਚ ਨਹੀਂ ਜਾਣਾ, ਸਰੀਰ ਨਾਲ ਧੱਕਾ ਨਹੀਂ ਕਰਨਾ, ਰੌਲਾ ਨਹੀਂ ਪਾਉਣਾ, ਜ਼ੋਰ-ਜ਼ੋਰ ਦੇ ਨਾਲ ਕੋਈ ਮੰਤਰ ਜਾਪ ਨਹੀਂ ਕਰਨਾ, ਕਿਸੇ ਤਰ੍ਹਾਂ ਦੀ ਕਲਪਨਾ ਨਹੀਂ ਕਰਨੀ, ਤਦ ਤੁਹਾਨੂੰ ਅਨਹਦ ਨਾਦ ਦੀ ਧੁਨ ਸੁਣਾਈ ਦੇਵੇਗੀ। ਕਿਸੇ ਤਰ੍ਹਾਂ ਦੇ ਕਰਮਕਾਂਡ ਵਿੱਚ ਨਹੀਂ ਪੈਣਾ, ਕੋਈ ਬਾਹਰੀ ਮਿਊਜ਼ਿਕ ਦਾ ਸਹਾਰਾ ਨਹੀਂ ਲੈਣਾ, ਤੁਹਾਨੂੰ ਫਿਰ ਅਨਹਦ ਨਾਦ ਦੀ ਧੁਨ ਸੁਣਾਈ ਪਵੇਗੀ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।